ਖੁੱਲ੍ਹੇ ਵਿਚਾਰਾਂ ਵਾਸਤੇ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਐਂਡ DIG Bathinda range Bathinda ਉਚੇਚੇ ਤੌਰ ਤੇ ਪਹੁੰਚੇ ਨੇ।
ਕਰੂੰਗਾ ਵੀ ਇਹ ਤਾਂ ਜ਼ਰੂਰ ਰੈਕਟੀਫਾਈਡ ਹੋਣਾ ਚਾਹੀਦਾ, ਜਿਹੜੀ ਇਹ ਇਨਕਰੋਚਮੈਂਟ ਦੇ ਵਿੱਚ ਇਦਾਂ ਦੇ ਲੋਕ ਬੈਠੇ ਹੋਏ ਨੇ। ਸਾਡੀਆਂ ਬੜੀਆਂ ਛੋਟੀਆਂ ਛੋਟੀਆਂ ਜਿਹੀਆਂ ਪ੍ਰੋਬਲਮ ਇੱਕ ਦੋ ਹੋਰ ਹੁੰਦੀਆਂ ਨੇ, ਜੇ ਤੁਸੀਂ ਕਾਈਂਡਲੀ ਉਹਨੂੰ ਹੋਰ ਰੈਕਟੀਫਾਈ ਕਰ ਸਕੋ। ਇੱਥੇ ਰਸ਼ ਜ਼ਿਆਦਾ ਹੋ ਗਿਆ। ਮੈਂ ਮਾਨਯੋਗ ਪਰੀ ਸਾਹਿਬ ਨੂੰ ਜ਼ਰੂਰ ਕਹੂੰਗਾ, ਸਾਹਮਣੇ ਬੈਂਕ ਹੈ, ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਵੀ ਕੀਤੀ ਸੀ ਕਿ ਅਸੀਂ ਤੁਹਾਨੂੰ ਇੱਕ ਹੋਰ ਦੇ ਦਿਆਂਗੇ ਵਾਟਰ ਕੂਲਰ। ਬੜੀ ਮੁਸ਼ਕਲ ਨਾਲ ਅਸੀਂ ਪਹਿਲਾਂ ਕਰਾਇਆ ਸੀਗਾ। ਇਹ ਬੈਂਕ ਬੜੇ ਅੱਛੀ ਤਰੀਕੇ ਨਾਲ ਸਾਨੂੰ ਵਾਟਰ ਕੂਲਰ ਦੇ ਸਕਦਾ ਹੈ। ਜੇ ਕਾਈਂਡਲੀ ਤੁਸੀਂ ਇਹਨਾਂ ਨੂੰ ਕਨਵਿੰਸ ਕਰਾ ਦਿਓ ਤਾਂ ਇੱਥੇ ਮਤਲਬ ਇੱਕ ਇਸ ਸਾਈਡ ਤੇ ਵਾਟਰ ਕੂਲਰ ਲੱਗ ਜੇ, ਤਾਂ ਥੋੜਾ ਜਿਹਾ ਇੱਕ ਲੇਡੀਜ਼ ਦਾ, ਇੱਕ ਜੈਂਟਸ ਦਾ ਜੇ ਅੱਡ ਅੱਡ ਹੋ ਜੇ, ਤਾਂ ਮੈਨੂੰ ਲੱਗਦਾ ਹੈ ਕਿ ਕਿਸੇ ਹੱਦ ਤੱਕ ਕੁਝ ਪ੍ਰੋਬਲਮ ਸਾਡੀਆਂ ਹੋਰ ਸੋਲਵ ਹੋਣਗੀਆਂ, ਜਿਹੜੀਆਂ ਫਰੀਕੁਐਂਟਲੀ ਉਸ ਵਾਟਰ ਕੂਲਰ ਤੇ ਪਰੇਸ਼ਾਨੀ ਬਣਦੀਆਂ ਨੇ। ਇਸੇ ਤਰ੍ਹਾਂ ਪਹਿਲਾਂ ਵੀ ਇੱਕ ਫੇਜ਼ 3 ਦੇ ਵਿੱਚ ਕਾਫੀ ਐਕਟਿਵ ਕੰਮ ਕੀਤਾ ਸੋਸ਼ਲ ਵਰਕਰ ਦੇ ਤੌਰ ਤੇ। ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਨ ਲੱਗਿਆ, ਜਿਹੜੀਆਂ ਸਾਡੇ ਫੇਜ਼ 3 ਦੇ ਵਿੱਚ ਅਸੀਂ ਫੇਸ ਕਰ ਰਹੇ ਹਾਂ ਹਰ ਰੋਜ਼ ਡੇਲੀ। DIG ਸਾਹਿਬ, ਸਭ ਤੋਂ ਵੱਡੀ ਪ੍ਰੋਬਲਮ ਤਾਂ ਸਾਡੀ ਇੱਧਰ ਰੇਹੜੀਆਂ ਦੀ ਆਈ ਹੋਈ ਹੈ, ਜਿਹੜੀਆਂ ਟੋਟਲੀ ਕਾਰਪੋਰੇਸ਼ਨ ਨੂੰ ਅਸੀਂ ਘੱਟੋ ਘੱਟ 8-7 ਸ਼ਿਕਾਇਤਾਂ ਕਰ ਚੁੱਕੇ ਹਾਂ ਐਂਡ ਇਨ ਰਿਟਰਨ। ਉਹਦੇ ਕਰਕੇ ਬੜਾ ਕੰਜੈਸ਼ਨ ਹੋਇਆ ਟ੍ਰੈਫਿਕ ਦਾ, ਹਰ ਰੋਜ਼ ਐਕਸੀਡੈਂਟ ਹੁੰਦੇ ਨੇ, ਬੜੀ ਵੱਡੀ ਪ੍ਰੋਬਲਮ ਹੈਗੀ ਆ। ਐਂਡ ਇੱਥੇ ਛੋਟੀਆਂ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਚਾਹ ਦੀਆਂ, ਇੱਧਰ ਦੀਆਂ, ਕੇਲਿਆਂ ਦੀਆਂ, ਸਬਜ਼ੀਆਂ ਦੀਆਂ, ਜਿਹੜੇ ਉਹਦਾ ਰਹਿੰਦ ਖੂੰਹਦ ਸਾਰੀ ਸਾਰੀ ਸਾਡੇ ਇਸ ਪਾਰਕ ਦੇ ਵਿੱਚ ਸਿੱਟ ਜਾਂਦੇ ਨੇ। ਬੜੀ ਮੁਸ਼ਕਲ ਨਾਲ ਪਾਰਕ ਨੂੰ ਕਾਰਪੋਰੇਸ਼ਨ ਦੇ ਅੰਡਰ ਟੇਕ ਕਰਾ ਕੇ ਸਾਫ਼ ਕਰਵਾਇਆ ਸੀ। ਜਦੋਂ ਸ਼ਾਮ ਨੂੰ ਉਹ ਜਾਂਦੇ ਆ, ਉਹ ਇੱਥੇ ਸਿੱਟ ਜਾਂਦੇ ਨੇ। ਐਂਡ ਈਵਨ ਅਸੀਂ ਇਹਨਾਂ ਦੁਕਾਨਾਂ ਵਾਲਿਆਂ ਨੂੰ ਵੀ ਬੋਲਿਆ ਵੀ ਤੁਹਾਡੇ ਜਿਹੜੇ ਠੰਡੇ ਵਗੈਰਾ ਪੀਤੇ ਜਾਂਦੇ ਆ, ਇਹ ਕਾਈਂਡਲੀ ਇੱਥੇ ਇੰਨੇ ਤੁਹਾਡੇ ਡਿੱਗੇ ਨਾ ਪਏ ਹੋਣ, ਆਪਦੇ ਸਾਂਭ ਕੇ ਰੱਖਿਆ ਕਰੋ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ। ਦੂਜੀ ਸਾਡੀ ਸਰ ਇੱਕ ਪ੍ਰੋਬਲਮ ਹੈਗੀ ਆ ਸਭ ਤੋਂ ਵੱਡੀ ਕਿ ਸਨੈਚਿੰਗ ਬਹੁਤ ਹੋ ਰਹੀ ਹੈ ਇੱਥੇ and everything goes unreported, ਕਿਉਂਕਿ ਦੇ ਅਫੋਰਡ, I think, ਸਾਰਾ ਕੁਝ ਹੈ ਤੇ ਉਹ ਦੱਸਦੇ ਹੀ ਨਹੀਂ ਕਿਸੇ ਨੂੰ। ਕੋਈ ਦਿਨ ਅਜਿਹਾ ਨਹੀਂ ਹੁੰਦਾ ਜਿਸ ਦਿਨ ਕੋਈ ਸਨੈਚਿੰਗ ਨਾ ਹੋਈ ਹੋਈ ਹੋਵੇ, ਕੋਈ ਮੋਬਾਈਲ ਦੀ, ਕਿਸੇ ਹੋਰ ਚੀਜ਼ ਦੀ, ਕਿੱਦਾਂ ਦੀ, but nothing is reported. ਇਹਦੇ ਵਿੱਚ ਕੁਝ ਨਸ਼ੇੜੀ ਬੱਚੇ ਨੇ ਜਿਹੜੇ ਆਮ ਅਕਸਰ ਇੱਥੇ ਆ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਕਈ ਵਾਰ ਘੇਰ ਵੀ ਲੈਂਦੇ ਆ, ਕਹਿ ਵੀ ਲੈਂਦੇ ਆ, ਬਟ ਉਹਨਾਂ ਨੂੰ ਅਸੀਂ ਈਵਨ ਥਾਣਾ ਦੇ ਵਿੱਚ ਵੀ ਲੈ ਕੇ ਗਏ ਹੋਏ ਆ। ਬਟ ਮੈਨੂੰ ਲੱਗਦਾ ਉੱਥੇ ਵੀ ਕੋਈ ਮਜਬੂਰੀ ਹੈ, ਉਹਨਾਂ ਨੂੰ ਰੱਖਣਾ ਬੜਾ ਔਖਾ ਲੱਗਦਾ ਹੈ, ਕਿਉਂਕਿ ਉਹ ਇੰਨੇ ਨਸ਼ੇ ਦੇ ਵਿੱਚ ਟੁੰਨ ਹੁੰਦੇ ਆ ਕਿ ਉਹ ਉਹਨਾਂ ਨੂੰ ਵੀ ਰੱਖਣੇ ਔਖਾ ਤੇ ਸਾਨੂੰ ਵੀ ਸਾਹਮਣਾ ਉਹਨਾਂ ਨੂੰ ਔਖਾ ਹੈ ਜਦੋਂ ਅਸੀਂ ਪਕੜਦੇ ਹਾਂ। ਮੈਂ ਇੱਕ ਤੀਜਾ ਇਨਸੀਡੈਂਟ ਤੁਹਾਨੂੰ ਦੱਸਦਾ। ਮੇਰਾ ਇੱਕ ਦੋਸਤ ਆ, ਉਹਦੀ ਕਾਰ ਦੇ ਵਿੱਚ ਇੱਕ ਬੰਦਾ ਵੜ ਕੇ ਬੈਠ ਗਿਆ। ਉਹਨੇ ਸਾਨੂੰ ਟੈਲੀਫੋਨ ਕੀਤਾ ਕਿ ਮੇਰੀ ਕਾਰ 'ਚ ਕੋਈ ਬੰਦਾ ਬੈਠਾ, ਉਹ ਨਹੀਂ ਨਿਕਲਦਾ। ਅਸੀਂ ਉਹ ਕਾਰ ਕਿਵੇਂ ਖੁੱਲੀ, ਕਿਸ ਤਰ੍ਹਾਂ ਕਰੀ, you will wonder ਕਿ ਅਸੀਂ ਉਸ ਬੰਦੇ ਨੂੰ ਪੂਰਾ ਜ਼ੋਰ ਲਾਇਆ, ਅਸੀਂ ਖਿੱਚ ਖਿੱਚ ਕੇ ਬਾਹਰ ਕੱਢਿਆ, ਉਹ ਬਾਹਰ ਨਹੀਂ ਸੀ ਨਿਕਲ ਰਿਹਾ। ਇਹ ਫਰੀਕੁਐਂਟ ਇਨਸੀਡੈਂਟਸ ਨੇ ਆ ਜਿਹੜੇ ਕਿਸੇ ਦੀਆਂ ਛੋਟਾ ਮੋਟਾ ਚੀਜ਼ ਚੱਕਣੀ, ਮੋਟਰ ਚੱਕਣੀ, ਸਰੀਆ ਚੱਕਣਾ, ਜੇ ਚੱਕਣਾ, ਇਹ ਬੜੇ ਫਰੀਕੁਐਂਟ ਇਨਸੀਡੈਂਟ ਹੈ। ਮੈਂ ਇੱਕ ਦੋ ਗੱਲਾਂ ਤੁਹਾਨੂੰ ਹੋਰ ਦੱਸਣੀਆਂ ਚਾਹੁੰਦਾ ਸੀਗਾ ਵੀ ਆਹ ਪਾਰਕ ਜਿਹੜਾ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਫਰਨਿਸ਼ ਹੋਇਆ ਹੋਇਆ, ਫਲੋਰਿਸ਼ਡ ਹੈ। ਇਹਦੇ ਵਿੱਚ ਕੁਝ ਆਈਲੈਟਸ ਵਾਲੇ ਬੱਚੇ, ਜਿਹੜੇ ਨੌਜਵਾਨ ਬੱਚੇ ਹੈ, ਉਹ ਆ ਜਾਂਦੇ ਆ ਤਾਂ ਆਪਣੇ ਆਪ ਨੂੰ ਇਹ ਸਮਝਦੇ ਆ ਕਿ ਸਾਨੂੰ ਤਾਂ nobody is here to check us, ਕਿਉਂਕਿ ਅਸੀਂ ਮੈਚੁਰ ਹੈਗੇ ਆ ਤੇ ਸਾਨੂੰ ਮਤਲਬ ਜਿਹੜਾ ਅਸੀਂ ਇੱਥੇ ਬੈਠ ਸਕਦੇ ਹਾਂ। And even they frequently say this ਵੀ ਜੀ ਅਸੀਂ ਨਹੀਂ ਇੱਥੋਂ ਜਾਵਾਂਗੇ, ਅਸੀਂ ਨਹੀਂ ਇਹ ਕਰਾਂਗੇ। ਐਂਡ ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਾਂ ਕਿ ਇੱਕ ਤੁਹਾਡੇ ਪੁਲਿਸ ਆਫੀਸਰ ਨੇ, ਉਹਨਾਂ ਨੇ ਰੋਕਿਆ ਤਾਂ ਉਹਨਾਂ ਦੇ ਸ਼ੀਸ਼ੇ ਭੰਨ ਗਏ ਉਹ ਰੋੜੇ ਮਾਰ ਕੇ। ਆ ਬਿਲਕੁਲ ਸਾਹਮਣੇ ਇੱਕ ਸਾਡੇ ਮਤਲਬ ਹੈਗੇ ਨੇ ਤੁਹਾਡੇ ਭਾਈ ਸਾਹਿਬ ਨੇ, ਉਹਨਾਂ ਨੇ ਰੋਕਿਆ ਤਾਂ ਉਹਨਾਂ ਨੂੰ ਉਹਨੇ ਕੁੱਟਤਾ। ਇਹ ਕੁਝ ਆਮ ਹੋ ਰਿਹਾ ਹੈ, ਜਦੋਂ ਕਿ ਅਸੀਂ ਈਵਨ ਮਤਲਬ ਐਸਐਸਪੀ ਦਫ਼ਤਰ ਸਾਹਿਬ ਦੇ ਵਿੱਚ ਵੀ ਜਾ ਕੇ ਲਿਖ ਕੇ ਵੀ ਦੇ ਕੇ ਆਏ ਹੋਏ ਆ ਇਹ ਸਾਰੀਆਂ ਗੱਲਾਂ ਜਿਹੜੀਆਂ ਇੱਥੇ ਫਰੀਕੁਐਂਟ ਇਨਸੀਡੈਂਟ ਨੇ ਇਦਾਂ ਦੇ ਜਿਹੜੇ ਇੱਥੇ ਹੋ ਰਹੇ ਨੇ। ਲੜਕੇ ਲੜਕੀਆਂ ਇੰਨਾ ਬੈਡ ਇੰਪ੍ਰੈਸ਼ਨ ਪੈ ਰਿਹਾ ਹੈ ਉਹਨਾਂ ਦਾ, ਸਾਡੇ ਆਮ ਜਿਹੜੇ ਸਿਆਣੇ ਲੋਕ ਨੇ ਉਹ ਇੱਥੇ ਆਉਣੋਂ ਹੀ ਹਟ ਗਏ ਨੇ ਇਸ ਪਾਰਕ ਦੇ ਵਿੱਚ, ਵੀ ਇਦਾਂ ਦੇ ਮਤਲਬ ਜਿਹੜੇ ਹੈਗੇ ਨੇ ਲੋਕ ਸਾਡੇ ਇੱਥੇ ਕੰਮ ਕਰ ਰਹੇ ਨੇ। ਐਂਡ then ਤੀਜੇ ਨੰਬਰ ਤੇ ਅਸੀਂ ਜਿਹੜੀ ਮੇਨ ਗੱਲ ਦੱਸਦੇ ਹਾਂ, ਕੁਛ ਨਾ ਅਸੀਂ ਪੂਡਾ ਨੂੰ ਵੀ ਲਿਖਿਆ ਹੋਇਆ ਹੈ, ਸਾਡੀ ਨਾ ਇੱਕ ਅਨਨੈਸੈਸਰੀ ਮਤਲਬ ਇਨਕਰੋਚਮੈਂਟ ਹੋਈ ਹੋਈ ਹੈ ਇੱਥੇ ਕਈ ਥਾਵਾਂ ਤੇ। ਉਹ ਜਦੋਂ ਉਹਨਾਂ ਨੇ ਉੱਥੇ ਬੰਦੇ ਇਦਾਂ ਦੇ ਬਿਠਾ ਲਏ ਜਿਹੜੇ ਸਬਸਟੈਂਡਰਡ ਨੇ, ਜਿਹੜੇ ਉਹਨਾਂ ਦੇ ਬਿਲਕੁਲ ਸਾਹਮਣੇ।
ਹੁੰਦਾ ਜਿਹੜੇ ਤੁਹਾਡੇ ਹੱਥ ਹੈ। ਜਵਾਕ ਅਸੀਂ ਆਪਦੇ ਆਪ ਜੰਮੇ, ਆਪ ਪੜ੍ਹਾਵਾਂਗੇ, ਡਾਕਟਰੀ ਇਲਾਜ ਅਸੀਂ ਆਪ ਕਰਾਵਾਂਗੇ, ਠੀਕ ਹੈ ਜੀ। ਮੇਰੇ ਘਰੋਂ ਸਾਈਕਲ ਚੱਕਿਆ ਗਿਆ, ਇੱਕ ਜਵਾਕ ਦਾ 15,000 ਸਾਈਕਲ ਹੈ, ਐ ਤਾਂ ਹੈ ਨਹੀਂ ਆਪਾਂ 15 ਝੱਟ 'ਚ ਕਮਾ ਲਿਆਵਾਂਗੇ। ਬੰਦਾ ਕ੍ਰਾਈਮ ਕਦੋਂ ਕਰਦਾ ਹੈ? ਜਾਂ ਤਾਂ ਉਹਨੂੰ ਮੂਹਰੋਂ ਵਰਜਿਆ ਨਹੀਂ ਜਾਂਦਾ। ਮੇਰੀ FIR ਤੱਕ ਲਿਖਣੀ ਗਈ ਘਰੋਂ ਏਸੀਆਂ ਪਾਈਪਾਂ ਪੱਟ ਕੇ ਲੈ ਗਏ, ਐਸਐਸਪੀ ਆਫਿਸ 'ਚ ਗਿਆ, ਕਹਿੰਦੇ ਅਰਜੀ ਦੇ ਦਿਓ। ਮੈਂ ਅਰਜੀ ਦੇ ਕੇ ਮੈਂ ਕੀ ਕਰੂੰਗਾ ਜੀ? ਕਹਿੰਦੇ ਨਸ਼ੇੜੀ ਪੱਟ ਕੇ ਲੈ ਆਉਂਦੇ। ਤੁਹਾਡੀ ਗੱਲ ਨਾਲ ਸਹਿਮਤ ਹੈ ਜੀ, ਨਸ਼ੇੜੀ ਪੱਟ ਕੇ ਲੈ ਆਉਂਦੇ। ਜਿੱਥੇ ਮਾਲ ਵਿਕਦਾ ਹੈ, ਉਹ ਤਾਂ ਨਹੀਂ ਨਸ਼ੇੜੀ। ਬਸ ਇਹੀ ਕਹਿਣਾ ਵੀ ਜਿਹੜਾ ਅਸੀਂ ਇੱਕ ਵਾਰੀ ਕੀ ਹੋਇਆ, ਦਫ਼ਤਰ ਮੂਹਰੇ ਅਣਪਛਾਤਾ ਬੰਦਾ ਖੜਾ ਸੀ, ਅਸੀਂ ਨੱਕੋ ਅਸੀਂ ਪੁਲਿਸ ਨੂੰ ਹੀ ਕੰਪਲੇਂਟ ਕਰਾਂਗੇ। ਮੈਂ ਉਹਨੂੰ ਕੰਪਲੇਂਟ ਕੀਤੀ, ਬੜਾ ਭਖਿਆ ਆਇਆ ਬੰਦਾ, ਕਹਿੰਦਾ ਆਲਾ ਬੋਡੀਗਾਰਡ ਆਪ ਰੱਖ ਲੈ ਭਾਈ। ਚਲੋ ਮੈਂ ਕਿਹਾ ਨਹੀਂ ਕੋਈ, ਜੇ ਉਹਨੂੰ ਮੈਂ ਕਹਿੰਦਾ ਭਾਈ ਬੋਡੀਗਾਰਡ ਅਸੀਂ ਰੱਖ ਲੈਣੇ ਆ, ਟੈਕਸ ਵੀ ਅਸੀਂ ਨਾ ਭਰਦੇ, ਠੀਕ ਹੈ ਨਾ। ਸਾਡੀ ਗੱਲ ਤੁਹਾਡੇ ਕੋਲ ਆਉਣੇ ਆ, ਥਾਣੇ 'ਚ ਆ ਗਏ ਜਾਂ ਕਿਤੇ ਆ ਗਏ, ਉਹ ਰਿਟਰਨ ਕੀਤਾ ਜਾ। ਤੁਸੀਂ ਕੰਪਲੇਂਟਾਂ ਦਰਜ ਕਰੋਗੇ, ਤੁਹਾਡੇ ਵਾਸਤੇ ਬੈਨੀਫਿਟ ਇਹ ਹੈ ਵੀ ਆਪਣਾ ਹਾਇਰ ਲੈਵਲ ਤੇ ਕੰਪਲਾਈਂਸ ਹੋ ਵੀ ਇੰਨੀਆਂ ਵਾਰਤਾ ਹੋਈਆਂ, ਤੁਹਾਨੂੰ ਸਟਾਫ ਵੱਧ ਮਿਲੂਗਾ। ਤੁਹਾਡੇ ਕੋਲ ਜਾਂਦੇ ਆ, ਤੁਸੀਂ ਕਹਿੰਦੇ ਸਟਾਫ ਘੱਟ ਹੈ, ਤੁਹਾਡੀ ਗੱਲ ਨੂੰ ਅਸੀਂ ਸਿਰ ਮੱਥੇ ਮੰਨਦੇ ਆ, ਸਟਾਫ ਘੱਟ ਹੈ, ਭਰਤੀ ਘੱਟ ਹੈ, ਲੇਕਿਨ ਜਦੋਂ ਕ੍ਰਾਈਮ ਰਜਿਸਟਰ ਹੀ ਨਹੀਂ ਹੋ ਰਿਹਾ, ਯਾਨੀ ਕਿ ਡਾਟਾ ਉੱਪਰ ਜਾ ਹੀ ਰਿਹਾ, ਸਰਕਾਰ ਨੂੰ ਜੋ ਤੁਹਾਡੇ ਆਪਣੇ ਸਾਡੇ ਲੀਡਰ ਹੈ ਉਹਨਾਂ ਦੇ ਜੇ ਡਾਟਾ ਹੀ ਨਹੀਂ, ਉਹਨਾਂ ਕਹਿੰਦੇ ਕ੍ਰਾਈਮ ਸਭ ਕੁਝ ਠੀਕ ਹੈ, ਕ੍ਰਾਈਮ ਰਿਪੋਰਟ ਹੀ ਨਹੀਂ ਹੋ ਰਿਹਾ, ਤਾਂ ਸਟਾਫ ਵੀ ਕਿਉਂ ਰੱਖਣਗੇ? ਬਸ ਇਹੀ ਗੱਲ ਕਹਿਣਾ।
ਕੀ ਲੜਾਈ ਹੋ ਗਈ ਜੀ ਤੇ 31 ਤਰੀਕ ਦੀ ਲੜਾਈ ਹੋਈ ਵੀ ਹੈ ਜੀ ਤੇ ਮੇਰੇ ਬੇਟੇ ਦਾ ਜੀ ਨੱਕ ਤੋੜਤਾ ਉਹਨਾਂ ਨੇ, ਨੱਕ ਦੀ ਹੱਡੀ ਪੰਜ ਜਗ੍ਹਾ ਤੋਂ ਟੁੱਟੀ ਵੀ ਹੈ ਜੀ ਤੇ ਅੱਜ ਤੱਕ ਮੇਰੀ ਸੁਣਵਾਈ ਨਹੀਂ ਹੋਈ ਹੈਗੀ ਜੀ। ਮੈਂ ਰੋਜ਼ ਫੋਨ ਕਰਦੀ ਹੈਗੀ, ਉਹ ਇੱਕ ਦਿਨ ਗੇੜਾ ਮਾਰ ਕੇ ਚਲ ਗਏ, ਮੁੜ ਕੇ ਮੇਰੇ ਬੱਚੇ ਦਾ ਪਤਾ ਨਹੀਂ ਲਿੱਤਾ ਕਿਸੇ ਨੇ ਜੀ। ਮੈਂ ਮਸਾਂ ਇਲਾਜ ਕਰਵਾਇਆ ਲੋਕਾਂ ਤੋਂ ਮੰਗ ਤੰਗ ਕੇ ਜੀ, ਹਜੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਮੇਰੇ ਬੇਟੇ ਦੀ ਪੰਜ ਜਗ੍ਹਾ ਤੋਂ ਹੱਡੀ ਟੁੱਟ ਗਈ, ਇੱਥੇ ਆ ਗਈ ਨੱਕ ਟੁੱਟ ਕੇ ਜੀ। ਬਸ ਮੇਰੇ ਬੱਚੇ ਦੀ ਇਨਸਾਫ ਮਿਲਿਆ ਮੈਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਇੱਕ ਪ੍ਰਾਗਮਾ ਜਿਹੜਾ ਹਸਪਤਾਲ ਹੈਗਾ ਉੱਥੇ ਜੀ, ਭੱਟੀ ਰੋਡ ਤੇ, ਹੁਣ ਤਾਂ ਉੱਥੇ ਚਲਾ ਗਏ ਡੱਬਵਾਲੀ ਰੋਡ ਤੇ। ਉਹਦੇ ਪਿੱਛੇ ਇੱਕ ਨਸ਼ੇੜੀਆਂ ਦਾ ਅੱਡਾ ਬਣਿਆ, ਸਪੈਸ਼ਲ ਇੱਕ ਪਾਰਕ ਬਣਿਆ ਹੋਇਆ, ਉਹ ਸਾਰਾ ਰੇਡੀਏਸ਼ਨ ਏਰੀਆ ਹੈ ਜੀ। ਉਹ ਸ਼ਾਮ ਨੂੰ ਉੱਥੇ ਸਾਨੂੰ ਈਵਨ ਲੇਡੀ ਦਾ ਕੀ ਲੰਘਣਾ, ਸਾਨੂੰ ਲੰਘਣਾ ਉੱਥੋਂ ਔਖਾ ਹੋ ਜਾਂਦਾ ਜੀ। ਔਰ ਪੂਰਾ ਅੱਡਾ ਬਣਿਆ ਉੱਥੇ, ਡੇਲੀ ਉੱਥੇ ਸ਼ਰਾਬ ਦਾ ਅੱਡਾ ਵੀ ਨਾਲ ਹੀ ਹੈਗਾ ਜੀ। ਚਲੋ ਸ਼ਰਾਬ ਤਾਂ ਲੀਗਲ ਮੰਨੀ ਜਾਂਦੀ ਆ, ਉੱਥੇ ਸ਼ਰਾਬ ਦੀ ਆੜ ਦੇ ਵਿੱਚ ਹੋਰ ਵੀ ਬਹੁਤ ਕੁਝ ਹੁੰਦਾ ਜੀ। ਅਸੀਂ ਉੱਥੇ ਪਾਰਕ ਬਣਾਇਆ ਹੋਇਆ ਬੈਠਣ ਵਾਸਤੇ, ਉੱਥੇ ਕੋਈ ਸਾਡਾ ਏਰੀਆ ਦਾ ਬੰਦਾ ਬਹਿ ਨਹੀਂ ਸਕਦਾ। ਹਾਲਾਂਕਿ ਉਹ ਵੀਆਈਪੀ ਏਰੀਆ ਮੰਨਿਆ ਜਾਂਦਾ ਹੈ ਕਿ ਉਹ ਸਿੰਗਲਾ ਸਾਹਿਬ ਐਕਸ ਐਮਐਲਏ ਉੱਥੇ ਦੇ ਰਹਿਣ ਵਾਲੇ ਨੇ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਬਹੁਤ ਜ਼ਿਆਦਾ, ਹੁਣ ਬੀਜੇਪੀ ਚ ਆਵੇ ਕੋਈ ਵੀ, ਚਲੋ ਸਾਡੇ ਵਾਸਤੇ ਰਿਗਾਰਡਿੰਗ ਸਾਰੇ ਲੀਡਰ ਜੋ ਵੀ ਹੈਗੇ ਨੇਗੇ, ਲੇਕਿਨ ਅੱਜ ਤੱਕ ਸਾਡੀ ਕਿਸੇ ਨੇ ਕੋਈ ਰਿਕੁਐਸਟ ਨਹੀਂ ਸੁਣੀ ਗੀ ਉੱਥੇ ਜੀ। ਤੇ ਪਲੀਜ਼ ਜਿਹੜਾ ਤੁਸੀਂ ਉੱਥੇ ਇੱਕ ਗੌਰ ਕੀਤੀ ਜਾਵੇ ਜੀ। ਤੇ ਉੱਥੇ ਇੱਕ ਪੁਲਿਸ ਪਿਕਟ ਵੀ ਬਣਾਈ ਹੋਈ ਹੈ ਪੱਟੀ ਰੋਡ ਤੇ ਜੀ, ਬਟ ਆਲ ਇਨ ਵੇਨ। ਉਹਦਾ ਸਾਨੂੰ ਕੋਈ ਫਾਇਦਾ ਨਹੀਂ ਉਸ ਚੀਜ਼ ਦਾ ਜੀ। ਉੱਥੇ ਨਾ ਕੋਈ ਆਪਣਾ ਮੁਲਾਜ਼ਮ ਉੱਥੇ ਹੁੰਦਾ ਜੀ। ਅੱਛਾ, ਅੱਗੇ ਫਿਰ ਪੱਟੀ ਰੋਡ ਤੋਂ ਬਰਨਾਲਾ ਬਾਈਪਾਸ ਤੇ ਜਾਂਦੇ ਸਰ, ਬਰਨਾਲਾ ਬਾਈਪਾਸ ਤੇ ਜੀ। ਉੱਥੇ ਤਾਂ ਸ਼ਾਮ ਨੂੰ ਇੰਨਾ ਬੁਰਾ ਹਾਲ ਹੁੰਦਾ ਜੀ, ਜਿਹੜੇ ਟ੍ਰੈਫਿਕ ਵਾਲੇ ਖੜੇ ਹੁੰਦੇ ਨੇਗੇ, ਉਹ ਸਾਈਡ ਤੇ ਇੱਕ ਕੋਨੇ ਤੇ ਖੜੇ ਹੁੰਦੇ ਜੀ, ਕਿਸੇ ਕੋਲ ਮੋਬਾਈਲ ਫੜਿਆ ਹੁੰਦਾ, ਕਿਸੇ ਕੁਛ ਫੜਿਆ ਹੁੰਦਾ ਜੀ, ਲੇਕਿਨ ਉਹ ਕੋਈ ਬਿਲਕੁਲ ਕਿਸੇ ਦੇ ਉੱਧਰ ਗੌਰ ਨਹੀਂ ਹੁੰਦੀ ਕਿਸੇ ਦੀ ਵੀ ਜੀ। ਉਹ ਤਿੰਨ ਐਕਸੀਡੈਂਟ ਇੱਕ ਹਫ਼ਤੇ ਦੇ ਅੰਦਰ ਹੋ ਗਏ ਉੱਥੇ ਜੀ। ਉਹ ਸ਼ਾਇਦ ਤੁਸੀਂ ਨੋਟ ਕੀਤਾ ਹੋਵੇ, ਇੱਕ ਲੜਕੀ ਸੀ ਵਿਚਾਰੀ ਗਰੀਬ ਪਰਿਵਾਰ ਦੀ, ਉਹਦਾ ਐਕਸੀਡੈਂਟ ਵੀ ਹੋਇਆ ਪਿਛਲੇ ਮਹੀਨੇ ਉੱਥੇ ਜੀ ਸ਼ਾਮ ਨੂੰ। ਵੀ ਸਾਡੇ
ਪੁਲਿਸ ਦੇ ਬਿਹਾਫ ਤੇ ਤੁਹਾਡਾ ਸਾਰਿਆਂ ਦਾ thanks ਕਰਾਂਗੀ ਕਿ ਤੁਸੀਂ ਆਪਣੇ ਵਰਕਿੰਗ ਡੇ ਤੇ ਦੁਪਹਿਰ ਦੇ ਟਾਈਮ ਸਾਡੀ ਸ਼ਾਰਟ ਕਾਲ ਤੇ ਆਏ ਹੋ ਇੱਥੇ। ਤੇ ਪਲੱਸ ਸਾਡੇ DIG Bathinda range HS Bhullar sir ਔਰ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਇਹਨਾਂ ਦੋਨੋਂ ਆਫੀਸਰਸ ਨੇ ਵੀ ਸਾਡੇ ਬਹੁਤ ਹੀ ਛੋਟੇ ਲੈਵਲ ਦੇ ਅਸੀਂ ਫੰਕਸ਼ਨ, ਕਿਉਂਕਿ ਕਲੋਜ਼ ਨਿਟ ਕਰਨਾ ਚਾਹੁੰਦੇ ਹਾਂ ਅਸੀਂ, ਬਹੁਤ ਜ਼ਿਆਦਾ ਵੱਡੀ ਗੈਦਰਿੰਗ ਤਾਂ ਨਹੀਂ ਕਰ ਰਹੇ ਕਿ ਵਾਰਡ ਵਾਈਜ਼ ਜਾਂ ਪਿੰਡਾਂ ਵਾਈਜ਼ ਅਸੀਂ ਚਾਹੁੰਦੇ ਹਾਂ ਕਿ ਸਪੈਸੀਫਿਕ ਏਰੀਆ ਦੇ ਲੋਕਲਸ ਨੂੰ ਹੀ ਬੁਲਾ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰੀਏ। ਇਹਦਾ ਬੇਸਿਕ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜੀ, ਜਿਹੜਾ ਅਸੀਂ ਇਹ ਪ੍ਰੋਜੈਕਟ ਸੰਪਰਕ ਹੈ, ਇਹ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਪੰਜਾਬ ਸਰ ਦਾ ਵਿਜ਼ਨ ਹੈ ਕਿ ਜਿਵੇਂ ਅਸੀਂ ਪਹਿਲਾਂ ਵਿਲੇਜ ਡਿਫੈਂਸ ਕਮੇਟੀਜ਼ ਜਾਂ ਵਾਰਡ ਡਿਫੈਂਸ ਕਮੇਟੀਜ਼ ਬਣਾਈਆਂ ਸੀਗੀਆਂ, ਜਿਹਦੇ 'ਚ ਹਰ ਵਾਰਡ ਜਾਂ ਮੁਹੱਲੇ ਜਾਂ ਫਿਰ ਪਿੰਡਾਂ ਦੇ ਪੰਜ ਪੰਜ ਮੋਤਬਰ ਵਿਅਕਤੀਆਂ ਨੂੰ ਇਨਵੋਲਵ ਕੀਤਾ ਗਿਆ ਸੀਗਾ। ਹੁਣ ਅਸੀਂ ਇਹਦਾ ਮੈਂਡੇਟ ਥੋੜਾ ਜਿਹਾ ਵਧਾ ਲਿਆ ਹੈ, ਤਾਂ ਹੀ ਅਸੀਂ ਇਹਦਾ ਨਾਂ ਜਿਹੜਾ ਸੰਪਰਕ ਰੱਖਿਆ ਗਿਆ ਹੈ ਕਿ ਵੱਧ ਤੋਂ ਵੱਧ ਅਸੀਂ ਜਿਹੜੇ ਵਾਰਡ ਦੇ ਜਾਂ ਪਿੰਡਾਂ ਦੇ ਮੋਤਬਰ ਵਿਅਕਤੀ ਹੈ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈ, ਇਹਨਾਂ ਸਾਰਿਆਂ ਨੂੰ ਇਹਦੇ 'ਚ ਇਨਵੋਲਵ ਕਰੀਏ। ਔਰ ਅਸੀਂ ਬਜਾਏ ਕਿ ਅਸੀਂ ਕੋਈ ਨਸ਼ੇ ਦੇ ਖਿਲਾਫ ਕੋਈ ਮੋਨੋਲੋਗ ਜਿਹਾ ਚੱਲੇ, we want ਕਿ ਸਾਡੀ ਇਹ ਜ਼ਿਆਦਾ ਪਬਲਿਕ ਦੇ ਵੱਲੋਂ ਸਾਨੂੰ ਫੀਡਬੈਕ ਮਿਲੇ ਕਿ ਕਿਹਨਾਂ ਚੀਜ਼ਾਂ 'ਚ ਤੁਹਾਨੂੰ ਜ਼ਿਆਦਾ ਸਟਰੀਟ ਲੈਵਲ ਤੇ ਜਾਂ ਫਿਰ ਨਸ਼ੇ ਦੇ ਜਿਵੇਂ ਤੁਸੀਂ ਪ੍ਰੋਬਲਮ ਦੱਸੀਆਂ, ਇਸ ਤਰ੍ਹਾਂ ਦੀ ਚੀਜ਼ਾਂ ਜੋ ਬੇਸਿਕਲੀ ਇੱਕ ਕਾਮਨ ਸਿਟੀਜ਼ਨ ਨੂੰ ਅਫੈਕਟ ਕਰਦੀਆਂ ਤੇ ਪੁਲਿਸਿੰਗ ਨਾਲ ਰਿਲੇਟਡ ਜੋ ਜ਼ਿਆਦਾ ਮਸਲੇ ਹੈਗੇ, ਉਹ ਤੁਹਾਡੇ ਵੱਲੋਂ ਸਾਨੂੰ ਫੀਡਬੈਕ ਮਿਲੇ, ਸੋ that ਅਸੀਂ ਆਪਣੀ ਪੁਲਿਸਿੰਗ ਦੇ ਜਿਹੜੇ ਇਨੀਸ਼ੀਏਟਿਵਸ ਹੈ ਉਹਨਾਂ ਨੂੰ ਇੰਪਰੂਵ ਕਰ ਸਕੀਏ ਔਰ ਤੁਹਾਨੂੰ ਸੇਫ ਐਂਡ ਸਿਕਿਉਰ ਫੀਲ ਹੋਏ। ਇਸੇ ਮੰਤਵ ਕਰਕੇ ਹੀ ਤੁਹਾਨੂੰ ਅਸੀਂ ਫ੍ਰੀ ਫਲੋ 'ਚ ਪੁੱਛਿਆ ਸੀ ਵੀ ਕਿਹੜੀ ਕਿਹੜੀ ਚੀਜ਼ਾਂ ਤੁਹਾਨੂੰ ਜ਼ਿਆਦਾ ਅਫੈਕਟ ਕਰਦੀਆਂ। ਐਂਡ I appreciate ਕਿ ਸਾਰਿਆਂ ਨੇ, ਜਿਵੇਂ ਮਿਸਟਰ ਜਨਕ ਰਾਜ ਨੇ ਕਿਹਾ ਕਿ ਤੁਸੀਂ ਸਾਨੂੰ ਭੜਾਸ ਕੱਢਣ ਦਾ ਮੌਕਾ ਦਿੱਤਾ, so it is very appreciable ਕਿ ਤੁਸੀਂ ਸਾਰਿਆਂ ਨੇ ਬਿਲਕੁਲ ਜੈਨੂਇਨ ਆਪਣੀ ਪ੍ਰੋਬਲਮ
ਹੋ ਜਾਊਗਾ। ਮੈਂ ਕਾਰਪੋਰੇਸ਼ਨ ਨੂੰ ਕਹਿ ਦੇਣਾ। ਤੇ ਇੱਕ ਇਹ ਜਿਹੜਾ ਤੁਸੀਂ ਕਹਿ ਰਹੇ ਸੀਗੇ ਕਿ ਇੱਥੇ ਆਪਾਂ ਕੁਝ ਜਿਵੇਂ ਆਪਾਂ ਆਈ ਲਵ ਬਠਿੰਡਾ ਟਾਈਪ ਦਾ ਬਣਾਇਆ, ਦੂਜਾ ਇੱਕ ਉੱਥੇ ਵੀ ਪਾਰਕ ਵਿੱਚ ਬਣਾਇਆ, ਇੱਥੇ ਵੀ ਜ਼ਰੂਰ ਬਣਾਵਾਂਗੇ, ਉਹ ਕੋਈ ਇਸ਼ੂ ਨਹੀਂ ਜਿਹੜਾ ਵੀ ਤੁਸੀਂ ਚਾਹੁੰਦੇ ਹੋ। ਪਰ ਨਾਲ ਨਾਲ ਜਿਹੜੇ ਬਾਕੀ ਤੁਸੀਂ ਇਸ਼ੂ ਸਾਰੇ ਰੇਜ਼ ਕੀਤੇ, ਭਾਵੇਂ ਜਿਵੇਂ ਆਪਾਂ ਗੱਲ ਕਰੀਏ ਕਿ ਬਾਹਰ ਇਨਕਰੋਚਮੈਂਟਸ ਬਹੁਤ ਹੋ ਰਹੀਆਂ ਨੇ ਤੇ ਫਿਰ ਤੁਹਾਡੇ ਜਿਹੜੇ ਇਹ ਰੇਹੜੀ ਵਾਲਾ ਇਸ਼ੂ ਹੈ, ਦੋ ਚੀਜ਼ਾਂ ਜਿਹੜਾ ਮੈਨੂੰ ਲੱਗਦਾ ਬਠਿੰਡਾ ਨੂੰ ਬਹੁਤ ਜਲਦੀ ਉਹਦੇ ਵਿੱਚ ਕੰਟਰੋਲ ਕਰਨਾ ਚਾਹੀਦਾ। ਇੱਕ ਹੈਗਾ ਆਟੋਜ਼ ਤੇ ਇੱਕ ਹੈਗਾ ਇਹ ਜਿਹੜੇ ਇਹ ਰੇਹੜੀਆਂ ਨੇ। ਮੈਂ ਜਦੋਂ 1-2 ਮਹੀਨੇ ਦੇ ਵਾਸਤੇ ਮੇਰੇ ਕੋਲ ਚਾਰਜ ਸੀਗਾ ਤੇ ਤਦ ਮੈਂ ਇਹਨਾਂ ਨੂੰ ਇੱਕ ਵਾਰੀ ਕਿਹਾ ਸੀਗਾ ਕਿ ਐਟਲੀਸਟ ਇੱਕ ਵਾਰੀ ਆਪਾਂ ਜਿੰਨੇ ਵੀ ਆਪਣੇ ਰੇਹੜੀਜ਼ ਨੇ, ਉਹਨਾਂ ਸਾਰਿਆਂ ਨੂੰ ਇੱਕ ਵਾਰ ਘੱਟੋ ਘੱਟ ਨੰਬਰ ਪਲੇਟਿੰਗ ਕਰ ਦਈਏ, ਉਸ ਤੋਂ ਬਾਅਦ ਘੱਟੋ ਘੱਟ ਵਧੇ ਨਾ। ਜਿੰਨੇ ਆਪਣੇ ਕੋਲ ਨੇ, ਇੱਕ ਵਾਰੀ ਇਹਨਾਂ ਨੂੰ ਆਪਾਂ ਐਸਟੈਬਲਿਸ਼ ਕਰ ਲਈਏ ਕਿ ਇੰਨਾ ਆਪਣੇ ਕੋਲ ਨੰਬਰ ਹੈ, ਉਹਦੇ ਬਾਅਦ ਫਿਰ ਆਪਾਂ ਸਾਈਟਸ ਲੱਭ ਲਈਏ ਕਿੱਥੇ ਕਿੱਥੇ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਐਡਜਸਟਮੈਂਟ ਸਪੇਸਿਸ ਦੇਣੀਆਂ ਨੇ। ਤੇ ਮੈਂ ਇੱਕ ਵਾਰ ਕਮਿਸ਼ਨਰ ਸਾਹਿਬ ਦੇ ਨਾਲ ਗੱਲ ਕਰਕੇ ਇਹਨੂੰ ਵਾਪਸ ਦੁਬਾਰਾ ਜਿਹੜਾ ਹੈਗਾ ਉਹ ਚਾਲੂ ਕਰਾ ਦੇਣੇ ਆ। ਤੇ ਨਾਲ ਹੀ ਜਿਹੜੇ ਪੁਰਾਣੇ ਆਟੋ ਹੈ, ਦਿੱਲੀ ਵਿੱਚੋਂ ਆਟੋ ਜਿਹੜੇ ਕੰਡੈਮ ਹੋ ਜਾਂਦੇ ਆ ਬਾਕੀ ਥਾਵਾਂ ਤੇ, ਉਹ ਬਠਿੰਡੇ ਪਹੁੰਚ ਜਾਂਦੇ ਆ ਸਾਰੇ ਆਲਮੋਸਟ। ਤੁਸੀਂ ਵੇਖੋ, 20-20 ਸਾਲ, 15-15 ਸਾਲ ਵਾਲੇ ਆਟੋ ਪਏ ਹੋਏ ਆ, ਨਾ ਰਜਿਸਟ੍ਰੇਸ਼ਨ ਨਾ ਕੁਝ। ਤੇ ਇਹਦਾ ਵੀ ਆਪਾਂ ਇੱਕ ਵਾਰੀ ਕਾਰਪੋਰੇਸ਼ਨ ਦੇ ਨਾਲ ਟੇਕ ਅਪ ਕਰਕੇ ਇਹਨਾਂ ਦੀ ਵੀ ਵਨ ਟਾਈਮ ਇੱਕ ਵਾਰੀ ਆਪਾਂ ਸਾਰਾ ਨੰਬਰ ਗਿਣਤੀ ਕਰ ਲਈਏ, then we'll think ਕਿ ਇਹਨਾਂ ਨੂੰ ਆਪਾਂ ਕਿਸ ਤਰੀਕੇ ਨਾਲ ਬੈਂਕ ਦੇ ਨਾਲ ਲੋਨ ਕਰਕੇ ਈ ਰਿਕਸ਼ਾਜ਼ ਵਿੱਚ ਕਨਵਰਟ ਕਰ ਲਈਏ ਤੇ ਇਹਨਾਂ ਨੂੰ ਜਿਹੜਾ ਹੈਗਾ ਆਹਿਸਤਾ ਆਹਿਸਤਾ ਫੇਜ਼ ਆਊਟ ਕਰ ਲਈਏ ਕਿ ਨਵੇਂ ਜਿਹੜਾ ਹੈਗਾ ਉਹ ਐਡ ਨਾ ਹੋਵੇ। ਇਹ ਬਿਲਕੁਲ ਵਾਜਿਬ ਚੀਜ਼ਾਂ ਨੇ, ਪਹਿਲਾਂ ਵੀ ਮੇਰੇ ਨੋਟਿਸ ਵਿੱਚ ਹੈਗਾ, ਤਾਂ ਆਪਾਂ ਇਹਦੇ ਤੇ ਕਾਰਵਾਈ ਵੀ ਕਰਾਂਗੇ। ਬਾਕੀ ਜਿਹੜਾ ਸਟਰੀਟ ਕ੍ਰਾਈਮ ਹੈ, ਬਾਕੀ ਸਾਰੀ ਚੀਜ਼ਾਂ ਨੇ, ਇਹ ਦੇਖੋ, ਤੁਸੀਂ ਵੀ ਸਮਝਦੇ ਹੋ ਕਿ ਇਹ ਇਸ਼ੂ ਛੋਟਾ ਇਸ਼ੂ ਨਹੀਂ ਹੈ, ਠੀਕ ਹੈ, ਕਿਉਂਕਿ ਇਹ ਹਰ ਇੱਕ, ਜਿਵੇਂ ਮੈਮ ਨੇ ਵੀ ਕਿਹਾ ਕਿ ਇਹ ਸਾਰੇ ਹਰ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਉਹ ਅਸਰ ਵੀ ਪਾਉਂਦਾ ਹੈ, ਤਾਂ ਉਹਨੂੰ ਸਿਕਿਉਰਿਟੀ ਜਾਂ ਇਨਸਿਕਿਉਰਿਟੀ ਇਹਦੇ ਨਾਲ ਹੀ ਸੰਬੰਧ ਹੈ। ਉਹਨਾਂ ਨੂੰ ਬਹੁਤ ਵੱਡੇ ਵੱਡੇ ਕੀ ਹੋ ਰਿਹਾ ਉਹਦੇ ਵਿੱਚ ਨਹੀਂ, ਬਟ ਉਹਦੀ ਗਲੀ ਵਿੱਚ ਕੀ ਹੋਇਆ, ਉਹਦੇ ਮੁਹੱਲੇ ਵਿੱਚ ਕੀ ਹੋਇਆ, ਜਦੋਂ ਰਸਤੇ ਵਿੱਚ ਚੱਲ ਰਹੇ ਸੀਗੇ, ਤੁਰਦੇ ਫਿਰਦੇ ਸੀਗੇ, ਉਸ ਵੇਲੇ ਕੀ ਹੋਇਆ, ਉਹ ਬੜਾ ਅਸਰ ਕਰਦਾ ਹੈ। ਪਰ ਜਿੰਨਾ ਵੱਡਾ ਇਸ਼ੂ ਹੈ, ਤੁਹਾਨੂੰ ਵੀ ਪਤਾ ਹੈ ਕਿ ਡਰੱਗਸ ਇੱਕ ਪ੍ਰੋਪਰ ਇਸ਼ੂ ਹੈ, ਸਰਕਾਰ ਕੰਮ ਕਰ ਰਹੀ ਹੈ, ਪੁਲਿਸ ਡੇਲੀ ਬੇਸਿਸ ਤੇ ਕਿੰਨੀ ਸਾਰੀ ਰਿਕਵਰੀ ਹੋ ਰਹੀ ਹੈ, ਤੁਸੀਂ ਖੁਦ ਵੀ ਵੇਖ ਰਹੇ ਹੋ। ਆਲਮੋਸਟ ਹਰ ਦਿਨ ਤੁਸੀਂ ਦੇਖੋਗੇ ਕਿ ਰਿਕਵਰੀ ਹੋ ਰਹੀ ਹੈ, ਕੰਮ ਵੀ ਹੋ ਰਿਹਾ ਹੈ। ਆਪਾਂ ਜਿਹੜੇ ਵੱਡੇ ਨਸ਼ੇ ਤਸਕਰ ਨੇ, ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਆ, ਉਹ ਵੀ ਅਟੈਚ ਕਰ ਰਹੇ ਹਾਂ, ਕਾਫੀ ਕੁਝ ਹੋ ਰਿਹਾ ਹੈ। ਪਰ ਜਿੰਨਾ ਵੱਡਾ ਇਸ਼ੂ ਹੈ, ਇਸ ਇਸ਼ੂ ਨੂੰ ਟੈਕਲ ਕਰਨ ਦੇ ਵਾਸਤੇ ਸਿਰਫ ਪੁਲਿਸ ਹੀ ਨਹੀਂ, ਪਬਲਿਕ ਜਿਹੜਾ ਹੈਗਾ ਉਹ ਸਹਿਯੋਗ ਬਹੁਤ। ਤੁਸੀਂ ਕਹਿੰਦੇ ਹੋ ਕਿ ਜੇ ਆਪਾਂ ਐਪਲੀਕੇਸ਼ਨ ਕਿਉਂ ਦਈਏ, ਜੇ ਪਬਲਿਕ ਪਹਿਲਾਂ ਹੀ ਪਿੱਛੇ ਹਟ ਜਾਂਦੀ ਹੈ ਕਿ ਮੈਂ ਤਾਂ ਐਪਲੀਕੇਸ਼ਨ ਹੀ ਨਹੀਂ ਦੇਣਾ, ਤੇ ਫਿਰ ਪੁਲਿਸ ਵੀ ਸੁਓ ਮੋਟੋ ਤਾਂ ਹਵਾ ਵਿੱਚ ਤਾਂ ਖਬਰ ਨਹੀਂ ਆ ਸਕਦੀ ਨਾ। ਮੈਨੂੰ ਇੱਕ ਵਿਅਕਤੀ ਆਇਆ, ਉਹ ਦਿੰਦਾ, ਬਾਅਦ ਵਿੱਚ ਉਹ ਵਿਅਕਤੀ ਮੁਕਰ ਜਾਂਦਾ ਹੈ, ਮੇਰੇ ਕੋਲ ਐਪਲੀਕੇਸ਼ਨ ਦਿੰਦੇ ਆ, ਫਲਾਨੀ ਨੇ 5000 ਰੁਪਏ ਰਿਸ਼ਵਤ ਮੰਗੀ, ਬਾਅਦ ਵਿੱਚ ਕਹਿੰਦੇ ਕਿ ਨਹੀਂ, ਮੈਨੂੰ ਗਲਤਫਹਿਮੀ ਹੋ ਗਈ ਸੀ। ਹਾਂ, ਪਹਿਲਾਂ ਐਪਲੀਕੇਸ਼ਨ ਦੇ ਦਿੰਦੇ ਕਿ ਪਟਵਾਰੀ ਨੇ 5000 ਮੰਗਿਆ, ਫਲਾਨੀ ਨੇ 2000 ਮੰਗਿਆ, ਫਿਰ ਜਦੋਂ ਆਪਾਂ ਇਨਕੁਆਇਰੀ ਵਿੱਚ ਕਹਿੰਦੇ ਆ ਜਾ, ਕਹਿੰਦੇ ਮੈਨੂੰ ਗਲਤਫਹਿਮੀ ਹੋ ਗਈ ਸੀ। ਹੁਣ ਫਿਰ ਕੀ ਕਰੀਏ? ਫਿਰ ਉਹ ਬੰਦੇ ਤੇ ਪਰਚਾ ਦਈਏ ਵਾਪਸ ਕਿ ਤੁਸੀਂ ਝੂਠ ਬੋਲਿਆ?
ਪ੍ਰੋਬਲਮ ਇਹ ਹੈ ਕਿ ਆਪਾਂ ਤਾਂ ਲਿਖਤੀ ਤੋਂ ਮੁਕਰ ਜਾਂਦੇ ਹਾਂ, ਜ਼ੁਬਾਨ ਤੋਂ ਤਾਂ ਫਿਰ ਕੋਈ ਭਰੋਸਾ ਹੀ ਨਹੀਂ। ਤੇ ਬੇਨਤੀ ਇਸ ਕਰਕੇ ਕਿ ਪਹਿਲਾਂ ਆਪਾਂ ਐਪਲੀਕੇਸ਼ਨ ਜਿਹੜਾ ਹੈ ਐਟਲੀਸਟ ਉਹ ਲਿਖ ਦਈਏ ਕਿ ਠੀਕ ਹੈ, ਇਹ ਮੇਰੇ ਨਾਲ ਹੋਇਆ। ਦੂਜਾ ਜਿਹੜਾ ਹੈਗਾ ਕਿ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈ ਕਿ ਸਭ ਤੋਂ ਵੱਧ ਜਿਹੜਾ ਇੰਪੋਰਟੈਂਟ ਚੀਜ਼ ਹੈਗੀ ਹੈ, ਉਹ ਹੈ CCTV camera. ਜਿੰਨੇ ਏਰੀਆ ਨੂੰ ਆਪਾਂ ਕਵਰ ਕਰਾਂਗੇ, ਉਨਾ ਆਸਾਨੀ ਹੈ ਕਿ ਆਪਾਂ ਬੰਦੇ ਨੂੰ ਲੱਭ ਸਕਦੇ, ਕਿਉਂਕਿ ਚੱਪੇ ਚੱਪੇ ਤੇ ਤਾਂ ਆਪਾਂ ਹਰ ਥਾਂ ਤੇ ਪੁਲਿਸ ਵਾਲਾ ਰੱਖ ਵੀ ਨਹੀਂ ਸਕਦੇ। ਤੇ ਜੇ ਹਰ ਥਾਂ ਤੇ ਐਟਲੀਸਟ ਉਹ ਅੱਖਾਂ ਹੋਣ, ਕੈਮਰੇ ਹੋਣ, ਤਾਂ ਫਿਰ ਉਹਦੇ ਨਾਲ ਜਿਹੜਾ ਹੈਗਾ ਉਹ ਸੁਧਾਰ ਹੋ ਸਕਦਾ ਹੈ। ਆਪਾਂ ਕੁਝ ਹੁਣੇ ਹੀ ਅਪਰੂਵ ਕੀਤਾ ਹੈ ਮੈਮ ਤੇ ਕਰੋੜ 1 ਰੁਪਇਆ ਆਪਾਂ ਆਲਮੋਸਟ 83 ਲੱਖ ਰੁਪੀਸ ਜਿਹੜੇ ਆਪਣੇ ਮੇਨ ਪੁਆਇੰਟਸ ਨੇ ਉਹਨਾਂ ਨੂੰ ਕਵਰਨ ਦੇ ਵਾਸਤੇ। ਪਰ ਨਾਲ ਹੀ ਮੇਰੀ ਬੇਨਤੀ ਹੈਗੀ ਹੈ, ਜਿਹੜੇ ਆਪਣੇ ਦੁਕਾਨਦਾਰ ਨੇ, ਹਰ ਇੱਕ ਆਲਮੋਸਟ ਆਪਣਾ ਜਿਹੜਾ ਹੈਗਾ ਕੈਮਰਾ ਲਾਉਂਦਾ ਹੈ। ਜੇ ਉਹ ਕੈਮਰਾ ਲਾਏ ਤਾਂ IP camera ਲਾ ਲੇ। ਕਾਫੀ ਸਾਰੇ ਜਿਹੜੇ ਦੁਕਾਨ ਹੁੰਦੇ, ਉਹਨਾਂ ਨੂੰ ਇੰਟਰਨੈਟ ਕਨੈਕਟੀਵਿਟੀ ਵੀ ਹੁੰਦੀ ਹੈ। ਉਹਦਾ ਕਨੈਕਟੀਵਿਟੀ ਜਿਹੜੀ ਹੈ ਕਿ ਆਪਣੇ ਕੰਟਰੋਲ ਰੂਮ ਦੇ ਨਾਲ ਆਪਾਂ ਐਸਟੈਬਲਿਸ਼ ਕਰ ਲਈਏ, ਆਪਣੇ ਕਿੰਨੇ ਹਜ਼ਾਰਾਂ ਕੈਮਰੇ ਹੋ ਜਾਣਗੇ ਤੇ ਰੀਅਲ ਟਾਈਮ ਵਿੱਚ ਉੱਥੇ ਕੰਟਰੋਲ ਰੂਮ ਵਿੱਚ ਮੋਨੀਟਰਿੰਗ ਵੀ ਹੋਏਗੀ, ਤਾਂ ਐਵੇਂ ਹੀ ਜਿਹੜਾ ਆਪਣਾ ਸਟਰੀਟ ਕ੍ਰਾਈਮ ਜਿਹੜਾ ਬਹੁਤ ਹੱਦ ਤੱਕ ਕਾਬੂ ਵਿੱਚ ਆ ਜਾਊਗਾ। ਤਾਂ ਆਪਾਂ ਜਿਹੜੀ ਬਾਕੀ ਟ੍ਰੇਡਰਸ ਨੇ, ਬਿਜ਼ਨਸਮੈਨ ਨੇ, ਉਹਨਾਂ ਦੇ ਨਾਲ ਵੀ ਮੀਟਿੰਗ ਕਰਾਂਗੇ। ਮੈਡਮ ਦੇ ਨਾਲ ਮੇਰੀ ਗੱਲ ਹੋਈ ਹੈ, ਮੈਡਮ ਨੇ ਕਿਹਾ ਸੀਗਾ ਕਿ ਆਪਾਂ ਇੱਕ ਵਾਰ ਜਿਹੜਾ ਹੈਗਾ ਉਹਨਾਂ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਵੀ ਇਨ ਲੂਪ ਲੈ ਕੇ ਇੱਕ ਵੱਡਾ ਕੰਟਰੋਲ ਰੂਮ ਐਸਟੈਬਲਿਸ਼ ਕਰਾਂਗੇ। ਉਹਦੇ ਵਿੱਚ ਫਿਰ ਸਾਰੀ ਇਹ ਰੈਗੂਲਰ ਮੋਨੀਟਰਿੰਗ ਹੋਏਗੀ ਤੇ ਉਹਦੇ ਨਾਲ ਕਾਫੀ ਕਾਬੂ ਹੋ ਜਾਏਗਾ। ਜਿਹੜਾ ਤੁਸੀਂ ਸਾਡੇ ਨਾਲ ਚੱਲੋਗੇ ਤਾਂ ਹੀ ਫਿਰ ਇਹ ਕੰਟਰੋਲ ਵਿੱਚ ਆਣਾ ਹੈ। ਦੇਖੋ, ਇੱਕ ਇੱਕ ਕਰਕੇ 2500 ਪੁਲਿਸ ਵਾਲੇ, ਉਹਦੇ ਵਿੱਚੋਂ ਵੀ ਆਧੇ ਜਿਹੜੇ ਹੈਗੇ ਬਾਕੀ ਸਾਰੇ ਕੰਮ, ਲਾਅ ਐਂਡ ਆਰਡਰ, ਪੁਲਿਸ ਡਿਊਟੀਆਂ, ਕੋਰਟ ਡਿਊਟੀਆਂ, ਉਹ ਸਾਰਾ ਮਿਲਾ ਕੇ ਬਚਦੇ ਬਹੁਤ ਹੈ। ਜ਼ਿਲ੍ਹਾ ਵੱਡਾ ਹੈ, ਹੈ ਨਾ? ਇੰਨੇ ਜ਼ਿਲ੍ਹੇ ਵਿੱਚ ਤੁਸੀਂ ਫਿਰ ਐਕਸਪੈਕਟ ਵੀ ਨਹੀਂ ਕਰ ਸਕਦੇ ਕਿ 1000 ਪੁਲਿਸ ਵਾਲੇ ਹਰ ਥਾਂ ਤੇ ਮੌਜੂਦ ਹੋਣਗੇ। ਠੀਕ, ਤੇ ਬੇਨਤੀ ਇਹ ਹੈ ਕਿ ਤੁਸੀਂ ਵੀ ਆਪਣਾ ਕਿਰਦਾਰ ਅਦਾ ਕਰੋ। ਐਡਮਿਨਿਸਟ੍ਰੇਸ਼ਨ, ਜਿਵੇਂ ਪੁਲਿਸ ਨੇ ਹੁਣ ਸੰਪਰਕ ਵਾਲਾ ਜਿਹੜਾ ਇਹ ਪ੍ਰੋਗਰਾਮ ਲਿਆ ਹੈ, ਇਹਦਾ ਮਕਸਦ ਹੀ ਇਹੀ ਹੈ ਕਿ ਪੁਲਿਸ ਪਬਲਿਕ ਦੇ ਨਾਲ ਇੱਕ ਕੰਟੈਕਟ ਬਣਾਵੇ ਤੇ ਤੁਸੀਂ ਵੀ ਸੇਫ ਫੀਲ ਕਰੋ ਕਿ ਆਪਾਂ ਪੁਲਿਸ ਦੇ ਕੋਲ ਜਾ ਸਕਦੇ ਹੋ। ਤੁਹਾਨੂੰ ਆਸ਼ਵਾਸਨ ਵੀ ਮਿਲੇ ਕਿ ਹਾਂ, ਪੁਲਿਸ ਜਿਹੜਾ ਜੇ ਆਪਾਂ ਉਹਦੇ ਨਾਲ ਜਾਂਦੇ ਹਾਂ ਤਾਂ ਕਾਰਵਾਈ ਵੀ ਹੋਏਗੀ ਤੇ ਸਾਨੂੰ ਤਰੀਕਾ ਵੀ ਮਿਲ ਜਾਊਗਾ ਕਿ ਕਿਵੇਂ ਆਪਾਂ ਇਹਨੂੰ ਕੰਟਰੋਲ ਕਰਨਾ ਹੈ। ਇਸ ਕਰਕੇ ਆਪਾਂ ਇੱਕ ਇੱਕ ਪਾਕਟ, ਇੱਕ ਇੱਕ ਗਲੀ ਵਿੱਚ ਜਾ ਰਹੇ, ਹਰ ਗਲੀ ਦਾ ਆਪਣਾ ਇੱਕ ਵੱਖਰਾ ਇਸ਼ੂ ਹੁੰਦਾ। ਤੁਹਾਡਾ ਇਸ਼ੂ ਥੋੜਾ ਡਿਫਰੈਂਟ ਹੈ, ਥੋੜੀ ਸੀ ਡਿਫਰੈਂਟ ਸੁਸਾਇਟੀ ਹੈ। ਜੇ ਆਪਾਂ ਦੋਬਿਆਨਾ ਜਾਈਏ ਤਾਂ ਉੱਥੇ ਇਸ਼ੂ ਡਿਫਰੈਂਟ ਹੈ, ਉੱਥੇ ਵੱਖਰੀ ਗੱਲ ਕਰਨੀ ਪੈਂਦੀ ਹੈ। ਤੇ ਫਿਰ ਬੇਨਤੀ ਇਹੀ ਹੈ ਕਿ ਆਪਾਂ ਇੱਕ ਵਾਰ ਪੁਲਿਸ ਤੇ ਵਿਸ਼ਵਾਸ ਕਰਦੇ ਹੋਏ ਦੁਬਾਰਾ ਵਿਸ਼ਵਾਸ ਨੂੰ ਇੱਕ ਵਾਰ ਦੁਬਾਰਾ ਤੋਂ ਕਾਇਮ ਕਰਨ ਦੇ ਵਾਸਤੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈ ਮੈਡਮ ਨੇ, ਬਹੁਤ ਵਧੀਆ ਤਰੀਕੇ ਨਾਲ ਪਿਛਲੇ 2-3 ਦਿਨਾਂ ਤੋਂ ਕਰ ਵੀ ਰਹੇ ਹੈ, ਕੰਟੀਨਿਊਅਸਲੀ ਇਸ ਤਰੀਕੇ ਪ੍ਰੋਗਰਾਮ ਹੋ ਰਹੇ ਹੈ। ਮੈਂ ਵਧਾਈ ਵੀ ਦੇਣਾ ਚਾਹਾਂਗਾ ਤੇ ਇਹ ਵੱਡੀ ਵੱਡੀ ਜੋਸ਼ ਦੇ ਨਾਲ ਤੁਸੀਂ ਸਾਰੇ ਵੀ ਇਹਦੇ ਵਿੱਚ ਭਾਗ ਲੈ ਰਹੇ ਹੋ। ਉਹ ਕਹਿ ਰਹੇ ਸੀਗੇ ਕਿ ਭੜਾਸ ਤਾਂ ਕੱਢਣੀ ਹੈ, ਠੀਕ ਹੈ, ਬਿਲਕੁਲ ਵਾਜਿਬ ਹੈ। ਕਿਤੇ ਕਿਤੇ ਤਾਂ ਲੱਗਦਾ ਵੀ ਹੈ ਕਿ ਦੇਖੋ, ਸਟਰੀਟ ਕ੍ਰਾਈਮ ਹੋ ਗਿਆ ਤਾਂ ਫਿਰ ਇਸ਼ੂ ਤਾਂ ਹੈ ਹੀ ਕਿ ਰਸਤੇ ਵਿੱਚ ਚਲਤਾ ਕੋਈ ਮੁੰਡਾ ਜਿਹੜਾ ਹੈਗਾ ਮੋਬਾਈਲ ਛਿਨ ਕੇ ਲੈ ਗਿਆ, ਚੈਨ ਛਿਨ ਕੇ ਲੈ ਗਿਆ। ਪਰ ਉਹਦੇ ਵਾਸਤੇ ਜਿਹੜਾ ਹੈਗਾ ਦੋਨਾਂ ਨੂੰ ਸਾਥ ਮਿਲ ਕੇ ਹੀ ਇਹਨੂੰ ਹਾਸਲ ਕਰਨਾ। ਉਹ ਮੁੰਡੇ ਵੀ ਕਹੀਂ ਬਾਹਰ ਤੋਂ ਨਹੀਂ ਆਏ, ਆਪਣੇ ਬੱਚੇ ਨੇ। ਆਪਣੇ ਬੱਚੇ ਗਲਤ ਸੰਗਤ ਵਿੱਚ ਪੈ ਕੇ, ਗਲਤ ਕੰਮਾਂ ਵਿੱਚ ਪੈ ਗਏ। ਹੁਣ ਉਹਨਾਂ ਨੂੰ ਵੀ ਸੁਧਾਰਨ ਦੀ ਲੋੜ, ਜ਼ਿੰਮੇਵਾਰੀ ਜਿਹੜੀ ਹੈ ਕਿ ਇਸੀ ਸਮਾਜ ਦੀ ਹੈ। ਉਹ ਹੋ ਸਕਦਾ ਤੁਹਾਡਾ ਮੁੰਡਾ ਨਹੀਂ ਹੈ, ਤੁਹਾਡੇ ਗੁਆਂਢੀ ਦਾ ਮੁੰਡਾ ਹੋ ਸਕਦਾ ਹੈ ਨਾ, ਆਪਣਾ ਕਿਤੇ ਹੋਰ ਬਾਹਰ ਤੋਂ ਆਏ ਨਹੀਂ, ਆਪਣੇ ਹੀ ਬੱਚੇ, ਇਹਨਾਂ ਨੂੰ ਵੀ ਸੁਧਾਰਨ ਦੀ ਲੋੜ ਹੈਗੀ ਹੈ, ਉਹਨਾਂ ਦੇ ਵਾਸਤੇ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਪਰ ਨਾਲ ਹੀ ਤੁਹਾਡੇ ਸਹਿਯੋਗ ਦੀ ਲੋੜ ਹੈ ਤੇ ਆਪਾਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਇਹ ਛੋਟੇ ਛੋਟੇ ਜਿਹੜੇ ਮਸਲੇ ਹੈ, ਇਹ ਸਾਰੇ ਹੱਲ ਹੋ ਜਾਣਗੇ। ਠੀਕ, thank you.
ਐਕਟਿਵ ਹੈ ਔਰ ਐਕਸ਼ਨ ਨਾਲ ਲੈ ਕੇ ਡੇਲੀ ਅਸੀਂ ਬੰਦੇ ਫੜ ਰਹੇ ਹਾਂ, ਜਿਹੜੇ ਵੀ ਸਮਾਜ ਵਿਰੋਧੀ ਨੇ, ਕੋਈ ਗੁੰਡਾਗਰਦੀ ਕਰਦੇ ਆ, ਕਿਸੇ ਤਰ੍ਹਾਂ ਦਾ ਸਟਰੀਟ ਕ੍ਰਾਈਮ ਹੁੰਦਾ ਹੈ, ਡਰੱਗਸ ਬਾਰੇ ਆ, ਉਹਨਾਂ ਦੇ ਬਾਰੇ ਅਸੀਂ ਪ੍ਰੋਪਰ ਜਿਹੜਾ ਐਕਸ਼ਨ ਲੈ ਰਹੇ ਹਾਂ।